ਪਿੱਪਲ ਦਾ ਦਰਖਤ ਤੁਸੀਂ ਸਾਰਿਆਂ ਨੇ ਦੇਖਿਆ ਹੈ, ਜਿਸ ਨੂੰ ਪੀਪਲ ਕਾ ਪੇੜ ਵੀ ਬੋਲਤੇ ਹੈ। ਕਈ ਭੈਣ ਭਰਾ ਮੈਨੂੰ ਕਹਿੰਦੇ ਆ, ਦੀਦੀ ਤੁਹਾਡੀ ਪੰਜਾਬੀ ਨਾ ਸਾਨੂੰ ਸਮਝ ਘੱਟ ਆਉਂਦੀ ਹੈ, ਕਿਉਂਕਿ ਜਿਹੜੇ ਹੋਰ ਅਦਰ ਕੰਟਰੀਜ਼ ਤੋਂ ਦੇਖਦੇ ਆ ਨਾ, ਕਈ ਨੂੰ ਸਮਝ ਨਹੀਂ ਆਉਂਦੀ। ਮੈਨੂੰ ਕਹਿੰਦੇ ਵੀ ਹਿੰਦੀ ਦੇ ਵਿੱਚ ਨਾ ਤੁਸੀਂ ਬੋਲਿਆ ਕਰੋ। ਵੀ ਹਿੰਦੀ ਦੇ ਵਿੱਚ ਮੈਂ ਬੋਲ ਤਾਂ ਦੇਵਾਂ, ਇਹ ਨਹੀਂ ਹੈਗਾ ਮੈਨੂੰ ਹਿੰਦੀ ਜਾਂ ਇੰਗਲਿਸ਼ ਆਂਦੀ ਨਹੀਂ ਹੈਗੀ, ਹੈ ਨਾ। ਤੇ ਮੈਂ ਪਹਿਲਾਂ ਕਹਿੰਦੀ ਹੁੰਦੀ ਆ ਵੀ ਅਗਰ ਤੁਹਾਨੂੰ ਕਿਸੇ ਵੀ ਗੱਲ ਦੀ ਸਮਝ ਨਹੀਂ ਆਉਂਦੀ ਵੀ ਤਾਂ ਮੈਨੂੰ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਉਹ ਹਿੰਦੀ ਦੇ ਵਿੱਚ ਜਾਂ ਇੰਗਲਿਸ਼ ਦੇ ਵਿੱਚ ਸਮਝਾ ਦੂੰਗੀ। ਤੇ ਠੀਕ ਹੈ, ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਪਿੱਪਲ ਦੇ ਦਰਖਤ ਦੀ। ਅੱਜ ਮੈਂ ਤੁਹਾਨੂੰ ਇੱਕ ਅਜਿਹੀ ਗੱਲ ਦੱਸੂੰਗੀ ਜਿਹੜੀ ਕਿ ਤੁਸੀਂ ਕਰੋਗੇ ਨਾ ਤਾਂ ਤੁਹਾਡੀਆਂ ਕੁਲਾਂ ਤੱਕ ਤਰ ਜਾਣਗੀਆਂ, ਕਿਸੇ ਵੀ ਚੀਜ਼ ਦੀ ਤੁਹਾਨੂੰ ਕਮੀ ਨਹੀਂ ਰਹੇਗੀ। ਜਿਹੜੇ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਹੈ ਨਾ, ਉਸ ਲਈ ਤੁਸੀਂ ਐਂ ਲਾ ਲਓ ਵੀ ਇੱਕ ਜਿਵੇਂ ਕਹਿੰਦੇ ਨੇ ਹੀਰਿਆਂ ਦੀ ਖਦਾਨ ਖੋਦ ਕੇ ਜਾ ਰਹੇ ਹੋ ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਜਿਹੜਾ ਆਪਣਾ ਬ੍ਰਹਿਮੰਡ ਹੈ, ਜਿਹੜੀ ਆਪਾਂ ਯੂਨੀਵਰਸ ਕਹਿੰਦੇ ਨੇ, ਉਹਦੇ ਵਾਸਤੇ ਵੀ, ਸਾਰੀ ਚੀਜ਼ ਵਾਸਤੇ ਨਾ ਤੁਸੀਂ ਇੱਕ ਅਜਿਹਾ ਕਰ ਰਹੇ ਹੋ, ਇੱਕ ਲਾ ਲਓ ਵੀ ਤੁਹਾਡਾ ਆਉਣਾ ਦੁਨੀਆ ਤੇ ਸਫਲਾ ਹੋ ਜਾਊਗਾ, ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਹੈਗੀ। ਤੁਸੀਂ ਦੇਖਿਆ ਜਿਹੜਾ ਹਿੰਦੂ ਧਰਮ ਦੇ ਵਿੱਚ ਨਾ ਪਿੱਪਲ ਦਾ ਦਰਖਤ ਹੈ, ਇਹਨੂੰ ਬਹੁਤ ਮਹਾਨਤਾ ਦਿੱਤੀ ਜਾਂਦੀ ਹੈ, ਇਹਨੂੰ ਇੱਕ ਪ੍ਰਤੱਖ ਦੇਵਤਾ ਮੰਨਿਆ ਜਾਂਦਾ ਹੈਗਾ। ਤੇ ਸਭ ਤੋਂ ਪਹਿਲਾਂ ਅੱਗੇ ਜਾਣਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੁਲਾਦਾ ਸਤਿ ਸ੍ਰੀ ਅਕਾਲ। ਮੇਰੇ ਵੱਲੋਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਤੁਹਾਡਾ ਦਿਲੋਂ ਧੰਨਵਾਦ ਹੈ ਜੋ ਤੁਸੀਂ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਮੈਨੂੰ ਪਤਾ ਹੈ ਵੀ ਪੰਜਾਹ ਪਰਸੈਂਟ ਜਿਹੜੇ ਭੈਣ ਭਰਾ ਨੇ ਉਹ ਇਸ ਤਰੀਕੇ ਨਾਲ ਮੈਂ ਕਿ ਵੀਡੀਓ ਦੇਖਦੇ ਨੇ, ਉਹਨਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਲਓ। ਜਿਹੜਾ ਪਿੱਪਲ ਦਾ ਦਰਖਤ ਹੈ ਨਾ, ਇਸ ਦੀਆਂ ਜੜ੍ਹਾਂ ਕਹਿੰਦੀ ਵੀ ਪਤਾਲ ਲੋਕ ਤੱਕ ਹੁੰਦੀਆਂ ਨੇ। ਦੇਖੋ, ਕਹਿਣ ਵਾਲੇ ਤਾਂ ਕਹਿਣਗੇ ਵੀ ਇਹ ਟੋਟਕਾ ਹੈ, ਇਹ ਵਹਿਮ ਹੈ, ਆਪਾਂ ਕੁਝ ਵੀ ਕਹਿ ਸਕਦੇ ਹਾਂ ਹਨਾ, ਪਰ ਜਿਹਨੇ ਯਕੀਨ ਕਰਨਾ ਹੈ ਕਹਿੰਦੇ ਉਹ ਕਿਸੇ ਵੀ ਚੀਜ਼ ਤੇ ਕਰ ਸਕਦਾ ਹੈਗਾ। ਪੁਰਾਣੇ ਸਮੇਂ ਦੇ ਵਿੱਚ ਰਿਸ਼ੀ ਮੁਨੀ ਤਪੱਸਿਆ ਕਰਦੇ ਹੁੰਦੇ ਸੀ, ਉਹ ਵੀ ਕਿਸੇ ਨਾ ਕਿਸੇ ਦਰਖਤ ਦੇ ਨੀਚੇ ਬੈਠ ਕੇ ਕਰਦੇ ਹੁੰਦੇ ਸੀ। ਤੁਸੀਂ ਆਪਣੇ ਇਤਿਹਾਸ ਦੇ ਵਿੱਚ, ਗੁਰੂ ਆਪਣੇ ਸਿੱਖ ਇਤਿਹਾਸ ਦੇ ਵਿੱਚ ਵੀ ਦੇਖਿਆ, ਜਿੱਥੇ ਵੀ ਤੁਸੀਂ ਦੇਖਿਆ ਵੀ ਥਾਂ ਥਾਂ ਤੇ ਨਾ ਬੇਰੀਆਂ, ਜੰਡ, ਕਰੀਰ, ਟਾਹਲੀਆਂ ਇਦਾਂ ਹੁੰਦੀਆਂ ਨੇ ਵੀ ਇਹਦੇ ਨਾਲ ਨਾ ਗੁਰੂ ਸਾਹਿਬ ਜੀ ਦਾ ਕੋਈ ਨਾ ਕੋਈ ਇਤਿਹਾਸ ਜੁੜਿਆ ਵੀ ਕਿਤੇ ਗੁਰੂ ਸਾਹਿਬ ਜੀ ਨੇ ਘੋੜਾ ਬੰਨਿਆ, ਕਿਤੇ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ। ਇਸ ਚੀਜ਼ ਦੇ ਨਾਲ ਹੈ ਨਾ, ਇਹ ਨਹੀਂ ਹੈਗਾ ਵੀ ਆਪਾਂ ਦਰਖਤਾਂ ਨੂੰ ਪੂਜਦੇ ਹਾਂ, ਉਸ ਚੀਜ਼ ਦੇ ਪੂਜਣ ਦੇ ਪਿੱਛੇ ਵੀ ਬਹੁਤ ਵੱਡਾ ਇੱਕ ਰਾਜ ਛੁਪਿਆ ਹੋਇਆ। ਉਹ ਮੈਂ ਤੁਹਾਨੂੰ ਕਿਤੇ ਫਿਰ ਹੌਲੀ ਹੌਲੀ ਦੱਸੂੰਗੀ, ਕਿਉਂਕਿ ਜੇ ਮੈਂ ਤੁਹਾਨੂੰ ਅੱਜ ਹੀ ਦੱਸ ਦੂੰਗੀ ਫਿਰ ਤੁਸੀਂ ਅੱਧੇ ਤਾਂ ਵਹਿਮ ਦੇ ਵਿੱਚ ਹੀ ਪੈ ਜਾਣਗੇ ਵੀ ਕੀ ਕਰੀਏ ਨਾ, ਵੀ ਕਿੱਧਰ ਨੂੰ ਜਾਈਏ ਅਸੀਂ। ਤਾਂ ਉਹ ਚੀਜ਼ ਮੈਂ ਸਸਪੈਂਸ ਰੱਖੂੰਗੀ ਤੁਹਾਡੇ ਲਈ। ਤਾਂ ਹੁਣ ਆਪਾਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜਿਹੜੇ ਭੈਣ ਭਰਾ ਚਾਹੁੰਦੇ ਨੇ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮੁਸ਼ਕਿਲ ਨਾ ਆਵੇ, ਜਿੰਨੀਆਂ ਵੀ ਮੁਸ਼ਕਲਾਂ ਨੇ ਉਹ ਖਤਮ ਹੋ ਜਾਣ, ਤੇ ਤੁਹਾਨੂੰ ਧਨ ਦੌਲਤ ਦੀ ਕਮੀ ਨਾ ਰਹੇ। ਤੇ ਜਿਹੜਾ ਵਾਤਾਵਰਨ ਹੈਗਾ, ਇਹ ਤਾਂ ਤੁਹਾਨੂੰ ਪਤਾ ਹੈ ਵੀ ਸ਼ੁੱਧ ਹੋਵੇਗਾ ਹੀ ਹੋਵੇਗਾ। ਜਿਹੜਾ ਪਿੱਪਲ ਦਾ ਦਰਖਤ ਹੈ ਨਾ, ਸਾਰੇ ਜਿਵੇਂ ਕਿ ਆਪਣੇ ਲਾ ਲਓ ਵੀ ਜਿੰਨੇ ਆਪਣੇ ਲਵੇ ਤੁਸੀਂ ਸੌ ਦਰਖਤ ਲਗਾ ਲਓ ਤੇ ਇੱਕ ਪਿੱਪਲ ਦਾ ਲਗਾ ਲਓ, ਜਿੰਨੀ ਕਾ ਆਕਸੀਜਨ ਤੁਹਾਨੂੰ ਪਿੱਪਲ ਦਾ ਦਰਖਤ ਦੇਵੇਗਾ, ਉਹ ਸੌ ਦਰਖਤ ਉਨੀ ਆਕਸੀਜਨ ਤੁਹਾਨੂੰ ਨਹੀਂ ਦੇ ਪਾਵੇਗਾ। ਇਸ ਇੱਕ ਸਾਇੰਸ ਪੱਖ ਹੈਗਾ ਇਹਦਾ। ਤੇ ਦੂਸਰੀ ਗੱਲ ਹੈ, ਜਿਹੜਾ ਪਿੱਪਲ ਦਾ ਦਰਖਤ ਹੈ, ਇਹ ਹਾਰਟ ਵਾਸਤੇ ਵੀ ਬਹੁਤ ਚੰਗਾ ਹੈਗਾ। ਇਹਦੇ ਜਿਹੜੇ ਪੱਤੇ ਨੇ, ਉਹਨਾਂ ਦਾ ਕਾੜਾ ਵਗੈਰਾ ਬਣਾ ਕੇ ਦਿੱਤਾ ਜਾਂਦਾ। ਹੋਰ ਵੀ ਬਹੁਤ ਚੀਜ਼ਾਂ ਨੇ ਇਦਾਂ ਦੀਆਂ ਵਰਤੀਆਂ ਜਾਂਦੀਆਂ ਨੇ। ਮੈਂ ਤੁਹਾਨੂੰ ਵੈਦਗੀ 'ਚ ਜਾਊਂਗੀ, ਫਿਰ ਆਪਣੀ ਵੀਡੀਓ ਫੇਰ ਲੰਬੀ ਹੋ ਜੂਗੀ, ਤੁਸੀਂ ਮੈਨੂੰ ਫੇਰ ਕਹੋਗੇ, ਹਨਾ। ਤਾਂ ਤੁਸੀਂ ਕਰਨਾ ਕੀ ਹੈ ਵੀ ਜਿਹੜੇ ਭੈਣ ਭਰਾ ਚਾਹੁੰਦੇ ਨੇ ਵੀ ਉਹਨਾਂ ਦੇ ਬੱਚੇ ਨੇ ਜਿਹੜੇ, ਉਹਨਾਂ ਦੀਆਂ ਜਿਹੜੀਆਂ ਜੜ੍ਹਾਂ ਨੇਗੀਆਂ, ਉਹਨਾਂ ਦੀਆਂ ਜਿਹੜੀਆਂ ਕੁਲਾਂ ਨੇਗੀਆਂ, ਉਹ ਸੱਤ ਕੁਲਾਂ ਤੱਕ, ਸੱਤ ਪੀੜ੍ਹੀਆਂ ਤੱਕ ਆਪਾਂ ਕਹਿੰਦੇ ਵੀ ਹਨਾ, ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ, ਕਦੇ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਆਵੇ, ਕਦੇ ਵੀ ਮੁਸ਼ਕਿਲ ਨਾ ਆਵੇ, ਤਾਂ ਤੁਸੀਂ ਇੱਕ ਛੋਟਾ ਜਿਹਾ ਕੰਮ ਕਰਨਾ ਹੈਗਾ। ਜਿਹੜੇ ਭੈਣ ਭਰਾ ਯਕੀਨ ਰੱਖ ਕੇ, ਭਰੋਸਾ ਰੱਖ ਕੇ ਇਸ ਕੰਮ ਨੂੰ ਕਰਨਗੇ, ਤਾਂ ਤੁਸੀਂ ਦੇਖਿਓ ਇੱਕ ਸਾਲ ਦੇ ਵਿੱਚ ਵਿੱਚ ਤੁਹਾਡੀ ਹਰ ਇੱਕ ਤਮੰਨਾ ਪੂਰੀ ਹੋਵੇਗੀ। ਇਹ ਨਹੀਂ ਹੈਗਾ ਵੀ ਕੋਈ ਵੀ ਨਹੀਂ ਰਹਿ ਜੂਗੀ, ਹਨਾ, ਪਰ ਭਰੋਸਾ ਤੇ ਯਕੀਨ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਉਹੀ ਜਿਹੜਾ ਮੈਂ ਕਹਿੰਦੀ ਹੁੰਦੀ ਤੁਹਾਨੂੰ ਵੀ ਅਰਦਾਸ ਕਰਨੀ ਹੈ। ਕੰਮ ਕਰਨ ਲੱਗਿਆ ਵਾਹਿਗੁਰੂ ਜੀ ਇਸ ਵਿੱਚ ਬਰਕਤਾਂ ਪਾਉਣੀਆਂ। ਤੁਸੀਂ ਨੇ ਆਪਣੇ ਇੱਕ ਸਾਲ ਦੇ ਵਿੱਚ ਗਿਆਰਾਂ ਪਿੱਪਲ ਦੇ ਦਰਖਤ ਲਗਾਉਣੇ ਆ, ਗਿਆਰਾਂ। ਉਹਨਾਂ ਨੂੰ ਸੁੱਕਣ ਨਹੀਂ ਦੇਣਾ। ਦੇਖੋ, ਅਗਰ ਤੁਹਾਡਾ ਉਹ ਦਰਖਤ ਸੁੱਕ ਗਿਆ ਤਾਂ ਸਮਝ ਲਓ ਵੀ ਤੁਹਾਡੀ ਇੱਕ ਜਿਹੜੀ ਤੁਹਾਨੂੰ ਮਿਲਣੀ ਸੀ, ਤੁਹਾਡੀ ਮਨੋਕਾਮਨਾ ਸੀ, ਉਹ ਖਤਮ ਹੋ ਗਈ। ਇਹਨੂੰ ਚੀਜ਼ ਨੂੰ ਇੱਕ ਆਪਦੇ ਮਾਈਂਡ 'ਚ, ਆਪਦੇ ਦਿਮਾਗ ਦੇ ਵਿੱਚ ਬਿਠਾ ਲਓ ਵੀ ਅਸੀਂ ਉਹਨਾਂ ਦੀ ਇੱਕ ਕੇਅਰ ਕਰਨੀ ਹੈ, ਅਸੀਂ ਇੱਕ ਆਪਣੀ ਪ੍ਰਾਪਰਟੀ ਸੰਭਾਲ ਰਹੇ ਹਾਂ। ਜਿਵੇਂ ਆਪਾਂ ਬੈਂਕ ਦੇ ਵਿੱਚ ਆਪਣਾ ਪੈਸਾ ਸੰਭਾਲਦੇ ਆ ਨਾ, ਜਿਵੇਂ ਆਪਾਂ ਉਸ ਚੀਜ਼ ਨੂੰ ਆਪਾਂ ਸੰਭਾਲ ਰਹੇ ਹਾਂ। ਇਹ ਪਿੱਪਲ ਦੇ ਦਰਖਤ ਨੇ ਜਿਹੜੇ ਤੁਸੀਂ ਇਹ ਘਰ 'ਚ ਨਹੀਂ ਲਗਾਉਣੇ। ਘਰ 'ਚ ਬਜ਼ੁਰਗਾਂ ਦਾ ਮੰਨਣਾ ਹੈਗਾ ਕਿ ਇਸ ਨੂੰ ਘਰ ਦੇ ਵਿੱਚ ਲਗਾਉਣਾ ਇੱਕ ਅਸ਼ੁਭ ਮੰਨਿਆ ਜਾਂਦਾ ਹੈ ਨਾ। ਤੇ ਪਿੱਪਲ ਦੇ ਦਰਖਤ ਨੂੰ ਹੁਣ ਮੈਂ ਤੁਹਾਨੂੰ ਫੇਰ ਉਹੀ ਗੱਲ, ਉਹ ਜਿਵੇਂ ਤੁਹਾਨੂੰ ਦੱਸੂਗੀ ਸਟੋਰੀ ਫੇਰ ਲੰਬੀ ਚਲੀ ਜਾਊਗੀ। ਪਿੱਪਲ ਦੇ ਦਰਖਤ ਨੂੰ ਤੁਸੀਂ ਨੇ ਘਰ ਦੇ ਵਿੱਚ ਨਹੀਂ ਲਗਾਉਣਾ। ਪਿੱਪਲ ਦੇ ਦਰਖਤ ਨੂੰ ਤੁਸੀਂ ਜਾਂ ਤਾਂ ਕਿਸੇ ਮੰਦਰ ਦੋ, ਜਾਂ ਫਿਰ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲਗਾ ਦਿਓ, ਜਾਂ ਫਿਰ ਕਿਤੇ ਵੀ ਆਪਣੀ ਸੁੰਨੀ ਜਗ੍ਹਾ ਪਈ ਹੈ, ਕੋਈ ਕਲਰ ਪਿਆ ਹੈ, ਕੋਈ ਟੋਭਾ ਹੈਗਾ, ਕੋਈ ਸੜਕ ਹੈਗੀ, ਕਿਤੇ ਵੀ ਹੈ ਨਾ, ਤੁਹਾਨੂੰ ਇਦਾਂ ਲੱਗਦਾ ਵੀ ਕੋਈ ਖੁੱਲੀ ਜਗ੍ਹਾ ਹੈਗੀ ਵੀ ਅਸੀਂ ਇਸ ਜਗ੍ਹਾ ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਵੀ ਤੇ ਚੰਗੇ ਤਰੀਕੇ ਨਾਲ ਅਸੀਂ ਇਹਦੀ ਸੰਭਾਲ ਕਰ ਸਕਦੇ ਹਾਂ, ਅਸੀਂ ਇਹਦੇ ਵਿੱਚ ਹਰ ਰੋਜ਼ ਪਾਣੀ ਪਾ ਸਕਦੇ ਹਾਂ, ਅਜਿਹੀ ਜਗ੍ਹਾ ਤੇ ਉਹਨੂੰ ਲਗਾਉਣਾ। ਗਿਆਰਾਂ ਤੁਸੀਂ ਇੱਕ ਦਿਨ ਵੀ ਲਗਾ ਸਕਦੇ ਹੋ, ਗਿਆਰਾਂ ਤੁਸੀਂ ਮਹੀਨੇ ਮਹੀਨੇ 'ਚ ਇੱਕ ਇੱਕ ਮਹੀਨੇ ਦੇ ਵਿੱਚ ਵੀ ਲਗਾ ਸਕਦੇ ਹੋ, ਕਿਉਂਕਿ ਜਿਵੇਂ ਇੱਕ ਮਹੀਨੇ 'ਚ ਆਪਾਂ ਨੇ ਇੱਕ ਲਗਾ ਲਿਆ, ਉਹਦੀ ਸੰਭਾਲ ਕਰ ਲਿਓ, ਵਧੀਆ ਹੋ ਗਿਆ, ਫਿਰ ਅਗਲੇ ਮਹੀਨੇ ਦੂਸਰਾ ਲਗਾ ਲਓ। ਇਸ ਤਰੀਕੇ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ। ਦੇਖੋ, ਵੀਡੀਓ ਸਕਿਪ ਨਾ ਕਰਿਓ, ਫਿਰ ਤੁਸੀਂ ਨਾ ਬਾਰ-ਬਾਰ ਮੈਨੂੰ ਕਮੈਂਟ ਕਰਕੇ ਪੁੱਛੋਗੇ। ਸਕਿਪ ਨਹੀਂ ਕਰਨੀ, ਜਿਹਨੇ ਭੈਣ ਭਰਾ ਨੇ ਇਹ ਚੀਜ਼ ਨੂੰ ਕਰਨਾ ਹੈ ਨਾ, ਉਹ ਸਕਿਪ ਨਾ ਕਰਿਓ। ਫਿਰ ਤੁਸੀਂ ਕਰਨਾ ਕੀ ਹੈ, ਹਰ ਰੋਜ਼ ਪਿੱਪਲ ਦੇ ਦਰਖਤ ਦੇ ਵਿੱਚ ਪਾਣੀ ਪਾਉਣਾ। ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਕ ਨਾ ਸੌ ਸਾਖੀ ਵਾਲੀ ਪੋਥੀ ਹੈਗੀ, ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਪ੍ਰਤੱਖ ਰੂਪ ਦੇ ਵਿੱਚ ਲਿਖਿਆ ਕਿ ਜਦੋਂ ਦੁਨੀਆ ਨੇ ਖਤਮ ਹੋਣਾ ਹੈ ਨਾ, ਉਦੋਂ ਅੱਗ ਤੇ ਪਾਣੀ ਦੇ ਨਾਲ ਖਤਮ ਹੋਣਾ ਹੈ। ਦੁਨੀਆ ਦੇ ਵਿੱਚ ਆਕਸੀਜਨ ਖਤਮ ਹੋ ਜਾਣੀ ਹੈ, ਆਪਾਂ ਨੂੰ ਸਾਹ ਲੈਣ ਵਿੱਚ ਪ੍ਰੋਬਲਮ ਆਉਣੀ ਹੈ, ਦਿੱਕਤ ਆਉਣੀ ਹੈ, ਇੰਨੀ ਜ਼ਿਆਦਾ ਤਪਸ ਪੈਣੀ ਹੈ, ਇੰਨੀ ਜ਼ਿਆਦਾ ਗਰਮੀ ਪੈਣੀ ਹੈ ਕਿ ਤੁਸੀਂ ਨਾ ਉਸ ਗਰਮੀ ਦੇ ਨਾਲ ਹੀ ਝੁਲਸ ਕੇ ਮਰ ਜਾਣਾ ਹੈ। ਪਰ ਆਪਣਾ ਇਹ ਛੋਟਾ ਜਿਹਾ ਉਪਰਾਲਾ ਨਾਲੇ ਤਾਂ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਦੇਵੇਗਾ, ਤੁਹਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਖੁਸ਼ੀਆਂ ਦੇਵੇਗਾ ਤੇ ਤੁਹਾਡੇ ਹੈ ਨਾ ਜਿੰਨੀਆਂ ਵੀ ਘਰ ਦੇ ਵਿੱਚ ਬਰਕਤਾਂ ਰੁਕੀਆਂ ਹੋਈਆਂ ਨੇ ਉਹਨਾਂ ਚੀਜ਼ਾਂ ਨੂੰ ਹੋਏਗਾ, ਕਿਉਂਕਿ ਪਿੱਪਲ ਦਾ ਦਰਖਤ ਇੱਕ ਦੇਵਤਾ ਮੰਨਿਆ ਜਾਂਦਾ। ਦੇਵਤਾ ਇਹ ਤਾਂ ਮੰਨਿਆ ਜਾਂਦਾ ਕਿਉਂਕਿ ਇਸ ਦੇ ਵਿੱਚ ਨਾ ਇੱਕ ਇਹ ਗੁਣਾਂ ਦੀ ਖਦਾਨ ਹੈ। ਅੱਜ ਕੱਲ੍ਹ ਆਪਾਂ ਦੇਖਦੇ ਵੀ ਕਿੰਨੀ ਗਰਮੀ, ਕਿੰਨੀ ਲੂ, ਕਿੰਨੀ ਤਪਸ ਪੈ ਰਹੀ ਹੈ। ਇਹ ਮੇਨ ਕਾਰਨ ਇਹੀ ਹੈਗਾ ਕਿਉਂਕਿ ਧਰਤੀ ਦੇ ਉੱਪਰ ਅੱਗੇ ਨਾ ਦਰਵਾਜ਼ਿਆਂ ਤੇ, ਸੱਥਾਂ ਦੇ ਵਿੱਚ, ਡੇਰਿਆਂ ਦੇ ਵਿੱਚ ਨਾ ਪਿੱਪਲ ਤੇ ਬੋਹੜ ਦੇ ਦਰਖਤ ਬਹੁਤ ਜ਼ਿਆਦਾ ਹੁੰਦੇ ਸੀਗੇ। ਇਹਨਾਂ ਦੇ ਨਾਲ ਜਿਹੜਾ ਵਾਤਾਵਰਨ ਸੀ ਉਹ ਠੰਡਾ ਰਹਿੰਦਾ ਸੀ। ਤੁਸੀਂ ਹੁਣ ਵੀ ਕਦੇ ਪਿੱਪਲ ਤੇ ਹੈ ਨਾ ਬੋਹੜ ਦੇ ਦਰਖਤ ਦੇ ਨੀਚੇ ਬੈਠ ਕੇ ਦੇਖੋ, ਬਹੁਤ ਠੰਡੀ ਹੈ ਨਾ, ਉੱਥੇ ਸਕੂਨ ਮਿਲਦਾ ਹੈਗਾ। ਇਹ ਉਹੀ ਚੀਜ਼ ਹੈ, ਜਦੋਂ ਹੁਣ ਆਪਾਂ ਦਰਖਤਾਂ ਨੂੰ ਵੱਢੀ ਜਾਂਦੇ ਆ, ਖਤਮ ਕਰੀ ਜਾਂਦੇ ਆ, ਤੇ ਆਉਣ ਵਾਲੀ ਜਿਹੜੀ ਆਪਣੀ ਪੀੜ੍ਹੀ ਹੈ ਨਾ, ਪਾਣੀ ਦੀ ਕਮੀ ਦੇ ਨਾਲ ਤਾਂ ਉਹ ਵਿਚਾਰੀ ਮਰੇਗੀ ਹੀ ਮਰੇਗੀ, ਤੇ ਦੂਸਰੀ ਲੋ ਜਿਹੜੀ ਤਪਸ ਹੈਗੀ, ਤੁਹਾਨੂੰ ਪਤਾ ਵੀ ਹੁਣ ਨਾਸਾ ਨੇ ਵੀ ਇੱਕ ਹਾਈ ਅਲਰਟ ਕੀਤਾ ਹੈਗਾ ਕਿ ਚਾਰ ਦਿਨ, ਵੈਸੇ ਤਾਂ ਸਤਾਈ, ਅਠਾਈ ਤੇ ਚੌਦਾਂ, ਪੰਦਰਾਂ, ਦੋ ਚਾਰ ਦਿਨ ਉਹਨਾਂ ਨੇ ਕਿਹਾ ਹੈਗਾ ਵੀ ਇੱਕ ਸੂਰਜ ਤੋਂ ਨਾ ਇੱਕ ਇਦਾਂ ਦਾ ਤੂਫਾਨ ਉੱਠਣਾ ਹੈਗਾ, ਲੂੰ ਦਾ ਤੂਫਾਨ ਉੱਠਣਾ, ਅੱਗ ਦਾ ਤੂਫਾਨ ਉੱਠਣਾ, ਜਿਹੜਾ ਕਿ ਆਪਾਂ ਨੂੰ ਜਲਾ ਸਕਦਾ, ਜਿਹੜਾ ਕਿ ਆਪਣੇ ਨੈਟ ਕਵਰੇਜ ਦਾ ਸਾਰਾ ਕੁਝ ਖਤਮ ਕਰ ਸਕਦਾ। ਇਹ ਇੱਕ ਉਹਨਾਂ ਦਾ ਚੇਤਾਵਨੀ ਹੈ। ਪਰ ਅੱਜ ਤੋਂ ਬਹੁਤ ਸੌ ਸਾਲ ਪਹਿਲਾਂ ਗੁਰੂ ਸਾਹਿਬ ਜੀ ਇਹ ਆਪਣੀ ਸੌ ਸਾਖੀ ਦੇ ਵਿੱਚ ਲਿਖ ਕੇ ਜਾ ਚੁੱਕੇ ਨੇ। ਜਿਹਨੇ ਵਿਸ਼ਵਾਸ ਕਰਨਾ ਕਰੋ, ਜਿਹਨੇ ਨਹੀਂ ਕਰਨਾ, ਕਿਉਂਕਿ ਸਮਾਂ ਵਿਸ਼ਵਾਸ ਕਰਵਾ ਹੀ ਦਿੰਦਾ ਹੁੰਦਾ ਹੈਗਾ, ਹਨਾ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜਾ ਇਹ ਮੈਂ ਪਿੱਪਲ ਦਾ ਤੁਹਾਨੂੰ ਦੱਸਿਆ ਟੋਟਕਾ ਲਾ ਲਓ, ਤੁਸੀਂ ਕੁਝ ਵੀ ਲਾ ਲਓ, ਹਨਾ, ਇਹ ਤੁਸੀਂ ਕਰਕੇ ਦੇਖਿਓ, ਤੁਹਾਨੂੰ ਕਿੰਨਾ ਇਸ ਚੀਜ਼ ਦਾ ਫਲ ਮਿਲੇਗਾ ਤੁਸੀਂ ਸੋਚ ਵੀ ਨਹੀਂ ਸਕਦੇ। ਇਹਦੇ ਨਾਲ ਜਾਣਾ ਤੁਹਾਡਾ ਕੁਝ ਨਹੀਂ। ਅਗਰ ਤੁਸੀਂ ਫ੍ਰੀ ਦੇ ਵਿੱਚ ਵੀ ਪਿੱਪਲ ਦੇ ਦਰਖਤ ਬਹੁਤ ਖੜੇ ਹੁੰਦੇ ਨੇ, ਤੁਸੀਂ ਕਿਤੋਂ ਪੱਟ ਲਓਗੇ, ਨਹੀਂ ਤੁਸੀਂ ਕਿਸੇ ਨਰਸਰੀ ਦੇ ਵਿੱਚੋਂ ਲੈ ਲਓਗੇ, ਦਸ ਰੁਪਏ ਦਾ ਤੁਹਾਨੂੰ ਇੱਕ ਬੂਟਾ ਮਿਲ ਜੂਗਾ, ਪਰ ਉਹ ਤੁਹਾਨੂੰ ਕਰੋੜਾਂ ਰੁਪਏ ਦਾ ਫਾਇਦਾ ਦੇਵੇਗਾ। ਪਿੱਪਲ ਦੀ ਜੜ ਦੇ ਵਿੱਚ ਪਾਣੀ ਪਾਉਣ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ। ਜਿੰਨਾ ਤੁਸੀਂ ਉਸ ਪਿੱਪਲ ਦੇ ਦਰਖਤ ਨੂੰ ਸੰਭਾਲੋਗੇ, ਸੇਵਾ ਕਰੋਗੇ ਉਸਦੀ, ਉਹ ਜਿਉਂ-ਜਿਉਂ ਵੱਡਾ ਹੋਏਗਾ ਤੇ ਤਿਉਂ-ਤਿਉਂ ਤੁਹਾਡੇ ਜਿਹੜੀਆਂ ਤਕਲੀਫਾਂ ਨੇ ਉਹ ਘਟਦੀਆਂ ਜਾਣਗੀਆਂ। ਹੌਲੀ-ਹੌਲੀ ਉਹ ਇੱਕ ਦਿਨ ਬੁਲੰਦੀ ਤੇ ਪਹੁੰਚੇਗਾ ਤੇ ਤੁਹਾਡੀ ਕਾਮਯਾਬੀ ਵੀ ਬੁਲੰਦੀ ਤੇ ਪਹੁੰਚੇਗੀ। ਦੇਖੋ, ਇਹ ਜ਼ਿਆਦਾ ਉਹ ਨਹੀਂ ਹੈਗਾ, ਇੱਕ ਸਾਲ ਦੇ ਸਿੱਦਤ ਦੇ ਨਾਲ ਕਰਦਾ। ਜਿਵੇਂ ਕੱਲ ਮੈਂ ਇੱਕ ਮੈਨੂੰ ਭੈਣ ਨੇ ਕਮੈਂਟ ਕੀਤਾ ਸੀਗਾ, ਕਹਿੰਦੀ ਦੀਦੀ ਵੀ ਜਿਹੜੇ ਤੁਸੀਂ ਨੇ ਬੱਚਿਆਂ ਵਾਲੀਆਂ ਇਹ ਗੱਲਾਂ ਦੱਸੀਆਂ ਨੇ, ਜੋ ਵੀ ਤੁਸੀਂ ਦੱਸਿਆ ਹੈਗਾ, ਵੀ ਜਦੋਂ ਦੀ ਮੈਂ ਕਰਨ ਲੱਗੀ ਮੇਰੇ ਘਰ ਦੇ ਵਿੱਚ ਇੱਕ ਜਾਦੂ ਹੋ ਗਿਆ, ਕਿ ਚਮਤਕਾਰ ਹੋ ਗਿਆ, ਵੀ ਮੇਰੇ ਬੱਚਿਆਂ ਦਾ ਤਾਂ ਮੈਨੂੰ ਇੰਨਾ ਜ਼ਿਆਦਾ ਫਰਕ ਪੈ ਗਿਆ ਤੇ ਜਿਹੜੇ ਮੇਰੇ ਪਰਿਵਾਰ ਦੇ ਵਿੱਚ ਕੰਮ ਸੀਗੇ ਉਹ ਐਦਾਂ ਹੀ ਪਤਾ ਹੀ ਨਹੀਂ ਵੀ ਕਿਵੇਂ ਚੱਲੀ ਜਾਂਦੇ ਆ।
ਉਹ ਭੈਣ ਬੰਗਲੌਰ ਤੋਂ ਹੈ। ਦੇਖੋ, ਮੈਂ ਕੋਈ ਇਹ ਨਹੀਂ ਹੈਗਾ ਵੀ ਉਹ ਮੇਰੀ ਕੋਈ ਜਾਣ ਪਛਾਣ ਦੀ ਹੈ ਨਾ। ਤੇ ਇੱਕ ਭੈਣ ਨੇ ਉਹ ਤੇ ਤਰਕ ਵੀ ਕੀਤਾ ਸੀਗਾ, ਤੇ ਫਿਰ ਮੈਂ ਉਹਨੂੰ ਆਪਣੀਆਂ ਪੁਰਾਣੀਆਂ ਵੀਡੀਓ ਦਿਖਾਈਆਂ। ਉਹ ਕਹਿੰਦੀ ਵੀ ਭੈਣ ਨੇ ਵੀਡੀਓ ਤਾਂ ਅੱਜ ਪਾਈ ਹੈ, ਵੀ ਤੁਸੀਂ ਇਹ ਕੰਮ ਪਹਿਲਾਂ ਕਿਵੇਂ ਕਰ ਲਿਆ? ਵੀ ਇਹ ਵੀਡੀਓ ਮੈਂ ਛੇ ਸੱਤ ਮਹੀਨੇ ਪਹਿਲਾਂ ਪਾ ਚੁੱਕੀ ਹਾਂ, ਇਹਦੇ ਨਾਲ ਦੀਆਂ ਮਿਲਦੀਆਂ ਜੁਲਦੀਆਂ, ਪਰ ਇਹ ਨਹੀਂ, ਕਿਉਂਕਿ ਜਿਹੜਾ ਉਸ ਚੀਜ਼ ਦੇ ਨਾਲ ਜਦੋਂ ਭੈਣਾਂ ਨੇ ਉਹ ਕੰਮ ਕੀਤਾ ਨਾ, ਤਾਂ ਅੱਜ ਉਹਨਾਂ ਦੇ ਬੱਚੇ ਬਹੁਤ ਸਾਰਾਂ ਦੇ ਗਿਆਰਾਂ ਪਿੱਪਲ ਦੇ ਦਰਖਤ ਚੱਲ ਪਏ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਮੈਨੂੰ ਖੁਦ ਮੈਸੇਜ ਕਰਕੇ ਦੱਸੋਗੇ ਵੀ ਹਾਂ ਦੀਦੀ, ਵਾਕਈ ਇਹ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਆਏ ਨੇ, ਤੇ ਜੇ ਜਿਹੜੇ ਵੀ ਸਾਡੇ ਕੰਮ ਰੁਕੇ ਹੋਏ ਸੀ ਉਹ ਸਾਡੇ ਚੱਲਣੇ ਸ਼ੁਰੂ ਹੋਏ ਨੇ। ਇਹ ਇਹ ਨਹੀਂ ਹੈਗਾ ਵੀ ਇਹ ਪਿੱਪਲ ਦਾ ਦਰਖਤ ਤੁਹਾਡੇ ਕੰਮਾਂ ਨੂੰ ਚਲਾਊਗਾ, ਕਿਉਂਕਿ ਇਹ ਇੱਕ ਯੂਨੀਵਰਸ ਦਾ ਸੰਦੇਸ਼ ਹੈ, ਇਹ ਇੱਕ ਵਾਹਿਗੁਰੂ ਜੀ ਦਾ ਸੰਦੇਸ਼ ਹੈ ਕਿ ਜਿਵੇਂ ਆਪਾਂ ਬ੍ਰਹਿਮੰਡ ਨੂੰ, ਜਿਵੇਂ ਆਪਾਂ ਆਪਣੇ ਵਾਤਾਵਰਣ ਨੂੰ ਪਿਆਰ ਕਰਾਂਗੇ ਨਾ, ਤਾਂ ਉਹਦਾ ਫਲ ਤੁਹਾਨੂੰ ਮਿਲੇਗਾ ਹੀ ਮਿਲੇਗਾ। ਇਹ ਕਦੇ ਨਹੀਂ ਹੁੰਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਪੰਛੀਆਂ ਨੂੰ ਪਾਣੀ ਪਾਉਣਾ, ਚੋਗਾ ਪਾਉਣਾ, ਇਸ ਚੀਜ਼ ਨੂੰ ਤੁਸੀਂ ਨਾ ਲਗਾਤਾਰ ਕਰਕੇ ਦੇਖਿਓ ਤਾਂ ਤੁਹਾਡੇ ਘਰ ਦੇ ਵਿੱਚ ਜਿੰਨਾ ਵੀ ਲੜਾਈ ਝਗੜਾ, ਜਿੰਨਾ ਵੀ ਪੈਸੇ ਦੀ ਤੰਗੀ ਹੈ, ਕਰਜ਼ੇ ਦੀ ਤੰਗੀ ਹੈ, ਸ਼ਰਾਬ, ਕੁਝ ਵੀ ਹੈ ਨਾ, ਤੁਸੀਂ ਕਿਸੇ ਦੇ ਵੀ ਚੀਜ਼ ਦੇ ਨਿਮਿਤ ਤੁਸੀਂ ਕਰਨ ਲੱਗ ਜਾਓ ਵੀ ਹਾਂ ਆਹ ਚੀਜ਼ ਇਦਾਂ ਹੈਗੀ, ਤਾਂ ਦੇਖਿਓ ਉਹ ਤੁਹਾਡੀ ਕਿਵੇਂ ਖਤਮ ਹੁੰਦੀ ਹੈ ਤੇ ਕਿਵੇਂ ਤੁਹਾਨੂੰ ਬਰਕਤਾਂ ਮਿਲਦੀਆਂ ਨੇ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।